ਹਾਂਜੀ, ਕੀ ਹਾਲ ਚਾਲ? ਫਿਰ ਤੋਂ ਤੁਹਾਡਾ ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹਾਂਜੀ, ਅੱਜ ਦਾ ਦਿਨ ਆਪਣਾ 10ਵਾਂ, ਠੀਕ ਹੈ ਜੀ। ਆਪਾਂ ਜਾ ਰਹੇ ਹਾਂ ਪੰਜਾਬ ਤੋਂ ਲੈ ਕੇ ਸ਼੍ਰੀਲੰਕਾ ਤੱਕ ਸਫ਼ਰ ਕਰ ਰਹੇ ਹਾਂ। ਮੈਂ ਹਾਂ Flop_vlogger। ਫਿਲਹਾਲ ਤਾਂ ਅੱਜ ਦਾ ਦਿਨ 10ਵਾਂ ਤੇ ਆਪਾਂ ਨਿਕਲੇ ਹੋਏ ਹਾਂ ਜੈਪੁਰ ਵੱਲ ਨੂੰ। ਸਫ਼ਰ ਆਪਣਾ ਬਹੁਤ ਜ਼ਿਆਦਾ ਹੀ ਲੰਮਾ, ਯਾਨੀ ਕਿ ਪਿਛਲੇ ਦਿਨਾਂ ਤੋਂ ਆਪਾਂ ਬੀਕਾਨੇਰ ਦੇ ਵਿੱਚ ਸੀਗੇ। ਬੀਕਾਨੇਰ ਤੋਂ ਸਿਰਫ ਥੋੜ੍ਹੇ ਜਿਹੇ ਅੱਗੇ ਆਏ ਸੀ ਆਪਾਂ ਤੇ ਇੱਥੇ ਆ ਫਤਿਹਪੁਰ। ਉੱਥੇ ਫਿਲਹਾਲ ਤਾਂ ਆਪਾਂ ਉੱਥੇ ਖੜ੍ਹੇ ਹਾਂ ਫਤਿਹਪੁਰ ਕੋਲੇ। ਤੇ ਆਹ ਤੁਸੀਂ ਪਿੱਛੇ ਦੇਖੋ ਜੀ, ਕਿੰਨਾ ਯਾਨੀ ਕਿ ਖੁੱਲ੍ਹ ਬਹਾਰ ਆ, ਯਾਨੀ ਕਿ ਪੂਰਾ ਨੈਸ਼ਨਲ ਹਾਈਵੇ ਤੇ ਖੜ੍ਹੇ ਆ। ਇਹ ਆ ਨੈਸ਼ਨਲ ਹਾਈਵੇ 11। ਆ ਤੁਸੀਂ ਦੇਖੋ ਪਿੱਛੇ ਟਿੱਬੇ ਟੱਬੇ ਕਿੰਨੇ ਘੈਂਟ ਘੈਂਟ ਪਏ ਆ ਇੱਥੇ ਪੂਰਾ, ਯਾਨੀ ਕਿ ਚਾਰੇ ਪਾਸੇ ਸੁੰਨ ਗਈ। ਆਪਾਂ ਨਿਕਲੇ ਹੋਏ ਸੀ 10 11, ਸੁਬਾਹ 8 ਵਜੇ ਨਿਕਲੇ ਸੀਗੇ, 11 ਵੱਜ ਚੁੱਕੇ ਆ। ਫਿਲਹਾਲ ਤਾਂ ਧੁੱਪ ਧੁੱਪ ਪੂਰੀ ਯਾਨੀ ਕਿ ਇੰਨੀ ਹੈ ਨਹੀਂ, ਕੜਕ ਬੱਦਲ ਵਾਲੀ ਜੀ ਹੈਗੀ ਹੈ ਬਹੁਤ। ਹੌਲੀ ਹੌਲੀ ਕਰੀ ਜਾਂਦੇ ਸਫ਼ਰ। ਫਿਲਹਾਲ ਤਾਂ ਹੁਣ ਆਪਾਂ ਪਹੁੰਚਣ ਵਾਲੇ ਆ ਸੀਕਰ। ਸੀਕਰ ਤੁਸੀਂ ਸੁਣੇ ਹੋਣਾ, ਸੀਕਰ ਗੰਢੇ ਬਹੁਤ ਮਸ਼ਹੂਰ ਆ ਸੀਕਰ ਦੇ। ਫਿਲਹਾਲ ਤਾਂ ਆਪਾਂ ਚੱਲਦੇ, ਬਣੇ ਰਹੋ ਐਂਡ ਤੱਕ, ਲਾਸਟ ਤੱਕ ਵੀਡੀਓ ਦੇ, ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵਧੀਆ ਗੱਲਾਂ ਹੁੰਦੀਆਂ ਆਪਣੇ ਚੈਨਲ ਤੇ, ਗਾਲ ਗੱਪੇ ਤੋਂ ਰਹਿਤ। ਆਪਾਂ ਇੱਧਰ ਆਪਣਾ ਜਹਾਜ਼ ਠੱਲਤਾ ਸੀ, ਆਪਾਂ ਦੇਖਣ ਲੱਗ ਗਏ ਸੀ ਇੱਥੋਂ ਦੇ ਟਿੱਬੇ ਕਿੰਨੇ ਸੋਹਣੇ ਆ। ਇੱਥੇ ਵੈਸੇ ਤਾਂ ਟਿੱਬਿਆਂ ਨੂੰ ਵਾਢਾ ਲੈ ਕੇ ਰੋਡ ਬਣਾਇਆ ਵਾ ਨੈਸ਼ਨਲ ਹਾਈਵੇ। ਇੱਧਰ ਰੋਜ਼ ਵਗੈਰਾ ਵੀ ਫਿਰਦੇ ਆ। ਫਿਲਹਾਲ ਤਾਂ ਭੱਜ ਗਏ, ਉਹ ਦੇਖ ਕੇ ਡਰ ਗਏ। ਚੱਲਦੇ ਆ ਫਿਰ ਸੀਕਰ ਵੱਲ ਨੂੰ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਰਿਹਾ, ਆਲਰੇਡੀ 12 ਵੱਜ ਚੁੱਕੇ ਆ। ਹਾਂ, ਪਿੱਛੇ ਆਪਣਾ ਸਾਈਕਲ ਖੜਾ ਗਾ, ਠੀਕ ਹੈ। ਫਿਲਹਾਲ ਤਾਂ ਧੁੱਪ ਸੇਕ ਰਹੇ ਆ, ਸੁਬਾਹ ਦੇ ਚੱਲੇ ਹੋਏ ਆ, ਖੜੇ ਆ ਇੱਥੇ ਟਿੱਬਿਆਂ ਦੇ ਕੋਲੇ, ਬਹੁਤ ਜ਼ਿਆਦਾ ਥੱਕ ਚੁੱਕੇ ਆ। 12 ਵਜੇ ਦਾ ਟਾਈਮ ਹੋ ਚੁੱਕਿਆ ਫਿਲਹਾਲ। ਤੇ ਆਪਣੇ ਚੈਨਲ ਦਾ ਨਾਮ ਆ ਜੀ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ। ਸਾਈਕਲ ਦੇ ਲੱਗਿਆ ਹੋਇਆ ਗਾ। ਵਧੀਆ ਮਾਹੌਲ ਆ ਹੁਣ ਤਾਂ, ਯਾਨੀ ਕਿ ਨਰਮ ਨਰਮ ਜੀ ਧੁੱਪ ਕਰੜੀ ਹੋ ਰਹੀ ਹੈ। ਫਿਲਹਾਲ ਤਾਂ ਇੰਨੀ ਨਹੀਂ ਸੀ ਕਰੜੀ ਧੁੱਪ, ਹੁਣੀ ਹੋਈ ਆ ਕਰੜੀ। ਮੈਂ 10 ਕੁ ਮਿੰਟ ਹੋਏ ਇੱਥੇ ਖੜਿਆਂ ਨੂੰ ਆਪਾਂ ਨੂੰ। ਵਧੀਆ ਯਾਨੀ ਕਿ ਮਾਹੌਲ ਬਣਿਆ ਹੋਇਆ। ਫਤਿਹਪੁਰ ਪਿੰਡ ਆ, ਉਹ ਸਾਈਡ ਤੇ ਰਹਿ ਗਿਆ, ਆਪਾਂ ਉਹਨੂੰ ਕ੍ਰਾਸ ਕਰ ਰਹੇ ਆ। ਇੱਧਰਲੀ ਸਾਈਡ ਸ਼ਹਿਰ ਪਿੰਡ ਜੋ ਵੀ ਹੈ ਰਹਿ ਜਾਂਦਾ। ਫਿਲਹਾਲ ਤਾਂ ਆਪਾਂ ਨੈਸ਼ਨਲ ਹਾਈਵੇ ਤੇ ਜਾ ਰਹੇ ਹਾਂ। ਆਪਣਾ ਟਾਰਗੇਟ ਆ ਸੀਕਰ ਪਹੁੰਚਣ ਦਾ। ਸੀਕਰ ਪਹੁੰਚਦੇ ਜਾਵਾਂਗੇ, ਨਾਲੇ ਤੁਹਾਨੂੰ ਦਿਖਾਉਂਦੇ ਜਾਵਾਂਗੇ ਇੱਥੇ ਦੇ ਪਿੰਡਾਂ ਦਾ ਕਿੱਦਾਂ ਦਾ ਰਹਿਣਾ ਸਹਿਣਾ, ਜਿਵੇਂ ਪੁਰਾਣੇ ਆ, ਡਿਵੈਲਪ ਹੋਏ ਆ, ਉਹ ਸਾਰੀਆਂ ਚੀਜ਼ਾਂ। ਆਪਣੇ ਪੰਜਾਬ 'ਚ ਤਾਂ ਫੁੱਲ ਠੰਡ ਆ, ਇੱਥੇ ਹੈ ਨਹੀਂ ਇੰਨੀ ਠੰਡ। ਇੱਥੇ ਫੀਲ ਨਹੀਂ ਹੋ ਰਹੀ। ਟੈਂਪਰੇਚਰ ਤਾਂ ਹੈਗਾ ਕਾਫੀ 15-16, ਪਰ ਫੀਲ ਨਹੀਂ ਹੋ ਰਹੀ ਠੰਡ। ਫਿਲਹਾਲ ਤਾਂ ਚੱਲਦਿਆਂ ਨੂੰ ਇੰਨੀ ਕੁ ਚੜ੍ਹਾਈ, ਇੰਨੀ ਕੁ ਉਤਰਾਈ ਮਿਲ ਰਹੀ ਆ। ਉਹ ਤੇ ਸਾਹਮਣੇ ਝੰਡਾ ਵੀ ਲਹਿਰਾਉਂਦਾ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਪਹਿਲਾਂ ਉਤਰ ਰਿਹਾ, ਫਿਰ ਚੜ੍ਹ ਰਿਹਾ ਰੋਡ। ਫਿਲਹਾਲ ਤਾਂ ਦੇਖਦੇ ਹਾਂ ਅੱਗੇ ਕੋਈ ਲੋਕੇਸ਼ਨ ਦਿਖਾ ਰਿਹਾ ਕੋਈ ਵਧੀਆ ਚੀਜ਼ ਦਾ ਨਹੀਂ। ਫਿਲਹਾਲ ਚੈੱਕ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਜਾ ਕੇ। ਦੇਖੋ ਜੀ, ਇਹ ਆਪਾਂ ਜੰਗਲ 'ਚ ਵੜ ਚੁੱਕੇ ਆ। ਇਹ ਸਪੈਸ਼ਲ ਨਾ ਮੱਝਾਂ ਗਾਵਾਂ ਦਾ ਜੰਗਲ ਆ। 30 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਚੱਲਣਾ ਪੈਂਦਾ। ਫਿਲਹਾਲ ਆਪਣਾ ਤਾਂ ਤੇਜ਼ ਹੀ ਜਾ ਰਿਹਾ ਕੰਮ, ਇਹ ਨਹੀਂ ਰੁਕਦਾ।
ਆਪਣਾ ਸਾਈਕਲ ਖਿੱਚੀ ਜਾਂਦਾ ਫੁੱਲ ਸਪੀਡ ਆਈ, ਕਿਉਂਕਿ ਢਲਾਣ ਪਹਿਲਾਂ ਇੰਨੀ ਜ਼ਿਆਦਾ ਚੜ੍ਹਾਈ ਚੜ੍ਹੀ ਆ, ਹੁਣ ਆਪਾਂ ਇੰਨੀ ਜ਼ਿਆਦਾ ਯਾਨੀ ਕਿ ਉਤਰ ਰਹੇ ਆ ਥੱਲੇ, ਫੁੱਲ ਸਪੀਡ ਤੇ ਜਾ ਰਹੇ ਆ। ਦੇਖੋ ਜੀ, ਚਾਰੇ ਪਾਸੇ ਹਰਾ ਹਰਾ ਜੰਗਲ। ਫਿਲਹਾਲ ਤਾਂ ਆਪਾਂ ਜੰਗਲ ਕ੍ਰੋਸ ਕਰ ਲਿਆ ਸਾਰਾ। ਹੁਣ ਜਾ ਕੇ ਸਾਹ ਸਾਹ ਆਇਆ, ਕਿਉਂਕਿ 15-16 ਕਿਲੋਮੀਟਰ ਸੀਗਾ ਉਹ ਜੰਗਲ। ਹੁਣ ਜਾ ਕੇ ਹਰੀਆਂ ਫਸਲਾਂ, ਠੀਕ ਹੈ, ਕਣਕ ਵਗੈਰਾ ਵੀ ਇੱਥੇ ਘਰ ਆਏ ਆ। ਆਹ ਜਿਹੜਾ ਤੁਸੀਂ ਸਾਹਮਣੇ ਪੱਥਰ ਦੇਖ ਰਹੇ ਹੋ, ਇਹ ਆਮ ਪੱਥਰ ਨਹੀਂਗਾ, ਇਹ ਬਹੁਤ ਹੀ ਜ਼ਿਆਦਾ ਮਜ਼ਬੂਤ ਪੱਥਰ ਹੈ। ਇਹ ਰਾਜਸਥਾਨ 'ਚ ਨਾ ਤੁਹਾਨੂੰ ਹਰ ਜਗ੍ਹਾ ਦੇਖਣ ਨੂੰ ਮਿਲ ਜੂ, ਪਰ ਇਹ 'ਚ ਨਾ ਇੱਕ ਖਾਸੀਅਤ ਆ ਤੇ ਇੰਨਾ ਜ਼ਿਆਦਾ ਇਹ ਚਮਕਦਾ, ਬਹੁਤ ਹੀ ਜ਼ਿਆਦਾ ਚਮਕਦਾ। ਤੁਸੀਂ ਇੱਧਰ ਵੀ ਦੇਖੋ, ਬਾਈ ਹੁਣਾਂ ਦਾ ਕੰਮ ਚੱਲ ਰਿਹਾ ਫਿਲਹਾਲ ਤਾਂ ਇੱਧਰ, ਤੇ ਉਹਦੇ ਵਿੱਚ ਬਾਈ ਇਹ ਯੂਜ਼ ਕਰ ਰਿਹਾ ਨਿਆਂ ਦੇ ਵਿੱਚ ਭਰਨ ਲਈ। ਇਸ ਟਾਈਮ ਆਪਾਂ ਖੜੇ ਹਾਂ ਲਕਸ਼ਮਣਗੜ੍ਹ ਦੇ ਪੁਲ ਦੇ ਉੱਪਰ। ਇੱਧਰ ਤੁਸੀਂ ਨੈਸ਼ਨਲ ਹਾਈਵੇ ਤੇ ਖੜਾ ਮੈਂ, ਉਹ ਤੁਸੀਂ ਸਾਹਮਣੇ ਚੈੱਕ ਕਰੋ ਕਿਲ੍ਹਾ। ਫਿਲਹਾਲ ਤਾਂ ਖੰਡਰ ਹੋ ਚੁੱਕਿਆ ਹੁਣ, ਨਾ ਤਾਂ ਕੋਈ ਉਹ ਐਂਟਰੀ ਆ ਉੱਥੇ, ਸਰਕਾਰੀ ਚੀਜ਼ਾਂ ਜਿਵੇਂ ਕਿ ਟਾਵਰ ਵਗੈਰਾ ਲਗਾਏ ਹੋਏ ਆ ਉਹਨਾਂ ਨੇ। ਉਹ ਤੁਸੀਂ ਸਾਹਮਣੇ ਦੇਖੋ ਜੀ ਕਿੰਨੀ ਦੂਰ ਹੈ, ਘੱਟੋ ਘੱਟ ਹੋਊਗਾ 3-4 ਕਿਲੋਮੀਟਰ ਦੂਰ ਹੈ। ਅੱਜ ਆਪਾਂ ਘੱਟੋ ਘੱਟ 90-95 ਕਿਲੋਮੀਟਰ ਸਾਈਕਲ ਚਲਾ ਲਿਆ, ਮੁੜਕਾ ਮੁੜਕਾ ਆਇਆ ਪਿਆ ਟਪਾ ਕੇ, ਪੂਰਾ ਇੰਜੋਏ ਹੋਇਆ। ਸਾਹਮਣੇ ਹੈ ਭਾਰਤ ਪੈਟਰੋਲ ਪੰਪ। ਟਰਾਈ ਕਰਦੇ ਪੁੱਛਦੇ ਉਹਨਾਂ ਨੂੰ ਕਿ ਇੱਥੇ ਆਪਾਂ ਰਾਤ ਕੱਟ ਸਕਦੇ, ਕਿਉਂਕਿ ਸੀਕਰ ਹੈਗਾ ਇੱਥੋਂ 20-25 ਕਿਲੋਮੀਟਰ। ਫਿਲਹਾਲ ਜੀ ਆਪਾਂ ਰੁਕ ਚੁੱਕੇ ਹਾਂ ਕਿਉਂਕਿ 4:30 ਦਾ ਸਮਾਂ ਹੋ ਚੁੱਕਿਆ ਗਾ ਜੀ, ਠੰਡ ਵੱਧ ਚੁੱਕੀ ਆ ਤੇ ਆਪਾਂ 120 ਕਿਲੋਮੀਟਰ ਸਾਈਕਲ ਅੱਜ ਚਲਾ ਲਿਆ ਗਾ, ਖਿੱਚੀ ਆ। ਫਿਲਹਾਲ ਤਾਂ ਆਪਾਂ ਰੈਸਟ 4 ਦਿਨ ਕਰੀ ਸੀ ਬੀਕਾਨੇਰ, ਫਿਰ ਅੱਜ ਖਿੱਚੀ ਆਏ ਕਿਉਂਕਿ 120 ਕਿਲੋਮੀਟਰ ਆਪਾਂ ਪਾਰ ਕਰ ਚੁੱਕੀ ਹੈ ਤੇ ਸੀਕਰ ਇੱਥੋਂ ਘੱਟੋ ਘੱਟ 20 ਕਿਲੋਮੀਟਰ ਹੋਰ ਆ, 20 ਜਾਂ 25 ਕਿਲੋਮੀਟਰ। ਆਪਾਂ ਫਿਲਹਾਲ ਕੋਸ਼ਿਸ਼ ਕਰਾਂਗੇ ਕਿ ਕੱਲ੍ਹ ਤੱਕ ਆਪਾਂ ਖਾਟੂ ਸ਼ਾਮ ਜੀ ਤੇ ਦਰਬਾਰ ਤੱਕ ਪਹੁੰਚ ਜਾਈਏ। ਟਰਾਈ ਕਰਾਂਗੇ ਕਿ ਬਹੁਤ ਹੀ ਲੰਬਾ ਸਫ਼ਰ ਆ, 70-80 ਕਿਲੋਮੀਟਰ ਆ। ਫਿਲਹਾਲ ਅੱਜ ਖਿੱਚ ਕੇ ਕਰਿਆ ਕੰਪਲੀਟ, ਕੱਲ੍ਹ ਨੂੰ ਦੇਖਦੇ ਹਾਂ 70-80 ਕਿਲੋਮੀਟਰ ਹੋਰ ਕਰਦੇ ਹਾਂ ਜਾਂ ਨਹੀਂ ਕਰਦੇ। ਆਪਾਂ ਜਹਾਜ਼ ਇੱਥੇ ਠੱਲਤਾ, ਉਹ ਪਿੱਛੇ ਤੁਸੀਂ ਮੇਰਾ ਜਹਾਜ਼ ਖੜ੍ਹਾ ਦੇਖ ਸਕਦੇ ਹੋ। ਫਿਲਹਾਲ ਆਪਾਂ ਆਪਣਾ ਜਹਾਜ਼ ਉੱਧਰ ਠੱਲਤਾ ਗਾ, ਠੀਕ ਹੈ, ਕਿਉਂਕਿ ਸ਼ਾਮ ਦਾ ਵੇਲਾ ਹੋ ਗਿਆ ਸੀ ਤੇ ਆਪਣਾ ਰਹਿਣ ਦਾ ਪ੍ਰਬੰਧ ਕਰ ਰਹੇ ਸੀਗੇ। ਇੰਨੇ ਜਵਾਬ ਮਿਲੇ ਲੋਕਾਂ ਤੋਂ ਬਈ ਇੱਦਾਂ ਨਹੀਂ, ਅਸੀਂ ਨਹੀਂ, ਕਿਵੇਂ ਨਾ ਕਰਾਉਂਦੇ ਕਰਾਉਂਦੇ ਇੱਕ ਢਾਬਾ ਮਿਲਿਆ ਆਪਾਂ ਨੂੰ। ਬਾਈ ਹੁਣੀ ਕਹਿੰਦੇ ਇੱਥੇ ਰਹਿ ਲਓ, ਕੋਈ ਦਿੱਕਤ ਨਹੀਂ, ਤੇ 24 ਘੰਟੇ ਖੁੱਲ੍ਹਾ ਰਹਿੰਦਾ ਢਾਬਾ। ਫਿਲਹਾਲ ਤਾਂ ਉੱਥੇ ਆਪਾਂ ਬੈਠੇ, ਪਾਣੀ ਪੂਣੀ ਪੀਤਾ। ਇੱਥੇ ਬਾਈ ਹੁਣੀ ਇੱਥੇ ਚਾਹ ਪਾਣੀ ਪੀ ਜਾਂਦੇ, ਉਹਨਾਂ ਨਾਲ ਗੱਲਾਂ ਬਾਤਾਂ ਕਰੀਆਂ ਤੇ ਫਿਰ ਹੁਣ ਚੱਲਦੇ ਆਪਾਂ ਰੋਟੀ ਪਾਣੀ ਖਾਂਦੇ ਹਾਂ। ਇੱਥੇ ਆਪਣਾ ਬੈਗ ਰੱਖ ਲਿਆ ਸੀ ਆਪਾਂ ਤੇ ਇੱਥੇ ਸਾਈਕਲ ਨੂੰ ਹਜੇ ਠੱਲਤਾ ਕਿ ਠੰਡਾ ਹੋ ਜੇ, ਇਹ ਗਰਮ ਬਹੁਤ ਹੋਇਆ ਪਿਆ ਚੱਲ ਚੱਲ ਕੇ, ਯਾਨੀ ਕਿ ਸਹੀ ਰਨਿੰਗ 'ਚ ਕੋਈ ਦਿੱਕਤ ਨਹੀਂ ਆਇਆ ਇੱਥੇ। ਮੈਂ ਕਿਹਾ ਇਹ ਤੇ ਬ੍ਰੇਕ ਵਗੈਰਾ ਲੱਗਦੇ ਹੋਣਗੇ ਨਾਲ, ਸਹੀ ਓਕੇ ਆ। ਢਾਬਾ ਇੱਥੇ, ਤੇ ਢਾਬੇ ਦੇ ਪਿੱਛੇ ਇੱਥੇ ਬਾਥਰੂਮ ਵਗੈਰਾ ਵੀ ਬਣੇ ਹੋਏ ਆ। ਫਿਲਹਾਲ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਸਾਹਮਣੇ ਵਾ ਇੱਕ ਵਾਰੀ ਢਾਬਾ। ਠੀਕ ਹੈ ਜੀ, ਆਪਾਂ ਇੱਧਰੋਂ ਆਏ ਸੀਗੇ ਕਿਉਂਕਿ ਇਹ ਜਾਂਦਾ ਇਹ ਆ ਲਕਸ਼ਮਣਗੜ੍ਹ ਵਾਲਾ ਇੱਧਰੋਂ ਆਉਂਦਾ ਗਾ ਤੇ ਇੱਧਰ ਨੂੰ ਇਹ ਸੀਕਰ ਵੱਲ ਨੂੰ ਜਾਂਦਾ ਇਹ ਹਾਈਵੇ ਸਾਰਾ।
ਠੀਕ ਹੈ। ਫਿਲਹਾਲ ਆਹ ਆਪਾਂ ਪਿੱਛੇ ਤੁਸੀਂ ਢਾਬਾ ਦੇਖ ਸਕਦੇ ਹੋ, ਇੱਥੇ ਆਪਾਂ ਰੁਕੇ ਸੀ। ਫਿਲਹਾਲ ਤਾਂ ਇੰਨੇ ਕੁ ਦਿਨ ਹੋ ਗਏ ਆਪਾਂ ਨੂੰ, ਹੁਣ ਤਾਂ ਥਕਾਵਟ ਨਹੀਂ ਹੋਈ ਸਾਈਕਲ ਤੇ। ਫਿਲਹਾਲ ਮੌਸਮ ਥੋੜ੍ਹਾ ਜਿਹਾ ਖਰਾਬ ਸੀ, ਤਾਂ ਕਰਕੇ ਆਪਾਂ ਰੁਕ ਗਏ ਸੀ। ਆਹ ਤੁਸੀਂ ਸਾਹਮਣੇ ਦੇਖੋ, ਇਹ ਚੱਪਾ ਖੋਲ੍ਹ ਲਈ ਆਪਣੀ ਚਟਨੀ ਤੇ ਬਾਈ ਹੁਣਾਂ ਨੇ ਬਣਾਤੀ ਸੀ ਆਪਣਾ ਸਬਜ਼ੀ ਤੇ ਆਪਣੀਆਂ ਰੋਟੀਆਂ ਜਿਹੜੀਆਂ ਆਸ਼ਰਮ ਵੱਲੋਂ ਆਈਆਂ, ਤੇ ਫਿਲਹਾਲ ਤਾਂ ਆਪਾਂ ਇਹੀ ਖਾਵਾਂਗੇ। ਹਾਂਜੀ, ਫਿਲਹਾਲ ਤਾਂ ਆਪਾਂ ਰੋਟੀ ਪਾਣੀ ਖਾ ਲਿਆ, ਇੱਥੇ ਸਾਰਾ ਕੁਛ ਪੈਕ ਕਰਕੇ ਖਤਮ ਵੀ ਕਰ ਲਿਆ। ਵਲੌਗ ਵਧੀਆ ਲੱਗਿਆ ਤਾਂ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਮਿਲਦੇ ਹਾਂ ਕੱਲ੍ਹ ਨੂੰ। ਕੱਲ੍ਹ ਨੂੰ ਆਪਾਂ ਚੱਲਦੇ ਹਾਂ ਖਾਟੂ ਸ਼ਾਮ ਜੀ ਵੱਲ, ਠੀਕ ਹੈ ਜੀ। ਉੱਥੋਂ ਦਾ ਤੁਹਾਨੂੰ ਦਿਖਾਉਂਦੇ ਹਾਂ ਵਧੀਆ ਵਧੀਆ ਵਲੌਗ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਸੀਕਰ ਦੇ ਗੰਢੇ, ਬਹੁਤ ਮਸ਼ਹੂਰ ਆ ਸੀਕਰ ਦੇ ਗੰਢੇ ਪੂਰੇ ਆਪਣੇ ਇੰਡੀਆ 'ਚ। ਤੇ ਨਾਲੇ ਖਾਟੂ ਸ਼ਾਮ ਜੀ ਉੱਥੇ ਚੱਲਾਂਗੇ। ਬਾਅਦ 'ਚ ਆਪਾਂ ਪਹੁੰਚਾਂਗੇ ਜੈਪੁਰ ਤੇ ਜੈਪੁਰ ਤੁਹਾਨੂੰ ਦਿਖਾਵਾਂਗੇ ਵਧੀਆ ਵਧੀਆ ਵਲੌਗ ਕਰਦੇ। ਚਲੋ ਜੀ, ਕਰਦਾ ਅੱਜ ਸਮਾਪਤ ਇੱਥੇ ਵਲੌਗ ਨੂੰ, ਮਿਲਦੇ ਹਾਂ ਕੱਲ੍ਹ।